ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਤੁਹਾਡੀ ਰਾਜੀ ਖੁਸ਼ੀ ਦੀ ਮੈਂ ਸਦਾ ਕਾਮਨਾ ਕਰਦੀ ਰਹਿੰਦੀ ਹਾਂ। ਤੇ ਲਓ, ਅੱਜ ਮੈਂ ਤੁਹਾਨੂੰ ਇੱਕ ਭੈਣ ਨੇ, ਬਲਜਿੰਦਰ ਕੌਰ ਨੇ ਤੇ ਇੱਕ ਹੋਰ ਭੈਣ ਨੇ ਕਿਹਾ ਜੀ ਸਾਨੂੰ ਅੱਜ ਇੱਕ ਘੋੜੀ ਸੁਣਾਓ, ਹੈ ਨਾ, ਘੋੜੀਆਂ ਸੁਹਾਗ। ਲਓ ਅੱਜ ਫਿਰ ਤੁਸੀਂ ਘੋੜੀ ਸੁਣੋ। ਤੇ ਜਿਹੜਾ ਮੈਂ ਅੱਜ ਨੁਕਤਾ ਪਾਉਂਗੀ, ਹੈ ਨਾ, ਉਹ ਨੁਕਤਾ ਕਹਿ ਲਓ, ਉਪਾਅ ਕਹਿ ਲਓ, ਬਈ ਤੁਹਾਨੂੰ ਕਿਸੇ ਪੰਡਤ ਕੋਲੇ ਜਾਣ ਦੀ ਲੋੜ ਨਹੀਂ, ਕਿਸੇ ਦੇ ਸਿਰ ਕਰਜ਼ਾ ਹੈ, ਹੈ ਨਾ। ਬਹੁਤ ਹੀ ਸੌਖਾ ਜਿਹਾ ਉਪਾਅ, ਪੰਡਤਾਂ ਕੋਲੋਂ ਪੁੱਛਦੇ ਹੋ, ਪੈਸੇ ਦੇ ਕੇ ਪੁੱਛਦੇ ਹੋ। ਮੈਂ ਮਹਾਂਪੁਰਸ਼ਾਂ ਤੋਂ ਜਾਂ ਇਹਨਾਂ ਨੇ ਇਹਨਾਂ ਦੇ ਪੜ੍ਹ ਕੇ ਤੁਹਾਨੂੰ ਤੁਹਾਡੇ ਕੋਲੇ ਪਹੁੰਚਾ ਦੂੰ। ਕਰਕੇ ਦੇਖ ਲਓ, ਗਾਹਾਂ ਭਲਾ ਪਰਮਾਤਮਾ ਨੇ ਕਰਨਾ ਹੁੰਦਾ ਹੈ ਨਾ। ਅਤੇ ਉੱਥੇ ਹੀ ਪੈਸੇ ਲਾ ਕੇ ਪੁੱਛ ਕੇ ਆਉਂਦੇ ਹਾਂ, ਠੀਕ ਹੋ ਜਾਂਦਾ, ਠੀਕ ਹੋ ਜਾਂਦਾ, ਨਹੀਂ ਨਾ ਸਹੀ। ਪਰ ਜੇ ਸ਼ਰਧਾ ਨਾਲ ਕਰੋਗੇ ਇਹ ਪੱਕਾ ਹੀ ਮਤਲਬ ਸਹੀ ਹੋ ਜਾਂਦਾ। ਅਤੇ ਜੇ ਮਿਹਨਤ ਕਰੋਗੇ ਤਾਂ ਉਹਨੂੰ ਫਲ ਜ਼ਰੂਰ ਲੱਗਦਾ ਹੈ, ਹੈ ਨਾ। ਅਤੇ ਲਓ ਤੁਸੀਂ ਹੁਣ ਸੁਣੋ ਬਹੁਤ ਹੀ ਪਿਆਰੀ ਜਿਹੀ ਘੋੜੀ, ਅਤੇ ਕੀ ਉਹ ਕਹਿੰਦੀਆਂ ਨੇ, ਕਿਹਦੇ ਕਿਹਦੇ ਤੱਕ ਅਪਰੋਚ ਕਰੀ ਹੈ ਘੋੜੀ ਗਾਉਣ ਵਾਸਤੇ। ਅਤੇ ਲੰਬਾ ਹੀ ਹੋ ਜਾਂਦਾ ਹੈ। ਲੈ ਲੈ ਮਾਣੋ ਇਸ ਪਿਆਰੀ ਜਿਹੀ ਘੋੜੀ ਦਾ ਆਨੰਦ। ਉਹ ਹਲਵਾਈ ਨੂੰ ਕਹਿੰਦੀ ਆ, ਸੁਨਿਆਰ ਨੂੰ ਕਹਿੰਦੀ ਆ, ਜਿੱਥੇ ਇੱਥੇ ਵੀ ਅਪਰੋਚ ਕਰਦੇ ਨੇ ਘੋੜੀਆਂ ਦੇ ਵਿੱਚ, ਜਿਵੇਂ ਆਵੇਂ ਹੀ ਟੱਪੇ ਹੁੰਦੇ ਨੇ, ਹੈ ਨਾ। ਲਓ ਮਾਣੋ ਇਸ ਘੋੜੀ ਦਾ ਆਨੰਦ। ਹਲਵਾਈ ਬੇਟੇ ਤੂੰ ਮੈਲੀਆਂ ਜੀ ਜ਼ਰੂਰ ਮੈਲੀਆਂ, ਖੰਡ ਬੋਰੀਆਂ ਮੰਗਾ, ਗੋਕਾ ਵੀ ਮੰਗਾ, ਲੱਡੂ ਪੱਕਣੇ ਦਾ, ਪੇੜੇ ਪੱਕਣੇ ਦਾ, ਮੱਠੇ ਪੱਕਣੇ ਦਾ ਵੇਲਾ ਆਇਆ ਅੱਜ ਦੀ ਘੜੀ। ਲਲਾਰੀ ਬੇਟੇ ਤੂੰ ਜਸ ਲੈ ਜੀ ਜ਼ਰੂਰ ਜਸ ਲੈ, ਮੇਰੇ ਰਾਮ ਜੀ ਦਾ, ਮੇਰੇ ਸ਼ਾਮ ਜੀ ਦਾ, ਮੇਰੇ ਕਾਨ ਜੀ ਦਾ ਚੀਰਾ ਜੀ ਜ਼ਰੂਰ ਰੰਗ ਲਿਆ ਜੀ, ਸ਼ਤਾਬੀ ਰੰਗ ਲਿਆ। ਮੇਰੇ ਰਾਮ ਜੀ ਨੇ, ਮੇਰੇ ਸ਼ਾਮ ਜੀ ਨੇ, ਮੇਰੇ ਕਾਨ।
ਜੀ ਨੇ ਵਿਆਹੁਣ ਜਾਣਾ ਇੰਦਰਪੁਰੀ ਜੀ ਜਨਕਪੁਰੀ। ਘੋੜੀ ਚਾੜਨੇ ਦਾ, ਬਾਗਾ ਮੋੜਨੇ ਦਾ, ਢੋਲ ਵੱਜਣੇ ਦਾ, ਮੰਗਣ ਗਾਵਣੇ ਦਾ ਵੇਲਾ ਆਇਆ ਅੱਜ ਦੀ ਘੜੀ। ਮਾਲੀ ਬੇਟੇ ਤੂੰ ਜਸ ਲੈ ਜੀ, ਜ਼ਰੂਰ ਜਸ ਲੈ, ਮੇਰੇ ਰਾਮ ਜੀ ਦਾ, ਮੇਰੇ ਸ਼ਾਮ ਜੀ ਦਾ, ਮੇਰੇ ਕਾਨ ਜੀ ਦਾ ਸਿਹਰਾ ਜੀ ਜ਼ਰੂਰ ਗੁੰਦ ਲਿਆ ਜੀ, ਸ਼ਤਾਬੀ ਗੁੰਦ ਲਿਆ। ਮੇਰੇ ਰਾਮ ਜੀ ਨੇ, ਮੇਰੇ ਸ਼ਾਮ ਜੀ ਨੇ, ਮੇਰੇ ਕਾਨ ਜੀ ਨੇ ਵਿਆਹੁਣ ਜਾਣਾ ਇੰਦਰਪੁਰੀ ਜੀ ਜਨਕਪੁਰੀ। ਘੋੜੀ ਚਾੜਨੇ ਦਾ, ਬਾਗਾ ਮੋੜਨੇ ਦਾ, ਢੋਲ ਵੱਜਣੇ ਦਾ, ਮੰਗਲ ਗਾਵਣੇ ਦਾ ਵੇਲਾ ਆਇਆ ਅੱਜ ਦੀ ਘੜੀ। ਸੁਨਿਆਰੇ ਬੇਟੇ ਤੂੰ ਜਸ ਲੈ ਜੀ, ਜ਼ਰੂਰ ਜਸ ਲੈ, ਮੇਰੇ ਰਾਮ ਜੀ ਦਾ, ਮੇਰੇ ਸ਼ਾਮ ਜੀ ਦਾ, ਮੇਰੇ ਕਾਨ ਜੀ ਦਾ ਕੰਠਾ ਜੀ ਜ਼ਰੂਰ ਘੜ ਲਿਆ ਜੀ, ਸ਼ਤਾਬੀ ਗੰਗ ਲਿਆ। ਮੇਰੇ ਰਾਮ ਜੀ ਨੇ, ਮੇਰੇ ਸ਼ਾਮ ਜੀ ਨੇ, ਮੇਰੇ ਕਾਨ ਜੀ ਨੇ ਵਿਆਹੁਣ ਜਾਣਾ ਇੰਦਰਪੁਰੀ ਜੀ ਜਨਕਪੁਰੀ।
ਘੋੜੀ ਚਾੜਨੇ ਦਾ, ਬਾਗਾਂ ਮੋੜਨੇ ਦਾ, ਢੋਲ ਵੱਜਣੇ ਦਾ, ਮੰਗਲ ਗਾਵਣੇ ਦਾ ਵੇਲਾ ਅੱਜ ਦੀ ਘੜੀ। ਲਓ ਜੀ, ਘੋੜੀ ਹੋਈ ਪੂਰੀ। ਜੇ ਤੁਸੀਂ ਇਹਨੂੰ ਵਧਾਉਣਾ ਚਾਹੁੰਦੇ ਹੋ, ਇਸ ਤਰ੍ਹਾਂ ਹੀ ਦਰਜੀ ਬੇਟੇ, ਮੋਚੀ ਬੇਟੇ, ਹੈ ਨਾ, ਜੋ ਕੁਛ ਇਹਨੂੰ ਹੋਰ ਲੰਬਾ ਤੁਸੀਂ ਕਰ ਸਕਦੇ ਹੋ। ਤੇ ਦੱਸਿਓ ਤੁਹਾਨੂੰ ਇਹ ਘੋੜੀ ਕਿਹੋ ਜਿਹੀ ਲੱਗੀ ਹੈ। ਮੈਨੂੰ ਤਾਂ ਐਂ ਲੱਗਦਾ ਵੀ ਸਾਨੂੰ ਤਾਂ ਬਹੁਤ ਵਧੀਆ ਲੱਗੀ, ਸਾਨੂੰ ਤਾਂ ਸੋਹਣੀ ਲੱਗੀ, ਤੁਹਾਨੂੰ ਵੀ ਸੋਹਣੀ ਲੱਗੀ ਹੋਣੀ ਹੈ ਨਾ।
ਹੈਗੀ ਵਧੀਆ ਜੀ।
ਘੋੜੀਆਂ ਤਾਂ ਸੋਹਣੀਆਂ ਹੁੰਦੀਆਂ ਨੇ, ਨਾਲੇ ਭਰਾਵਾਂ ਦੀ ਯਾਦ ਆਉਂਦੀ ਹੈ, ਹੈ ਨਾ। ਤੇ ਵਿਆਹ ਜਿਹੜੇ ਆਪਾਂ ਪਹਿਲਾਂ ਗੀਤ ਗਾਏ ਹੁੰਦੇ ਨੇ, ਵਿਆਹਾਂ 'ਚ ਮੌਜਾਂ ਮਾਣੀਆਂ ਹੁੰਦੀਆਂ ਨੇ, ਰਲ ਕੇ ਹੱਸੇ ਖੇਡਣ, ਉਹ ਵੀ ਜਦੋਂ ਇਹ ਘੋੜੀਆਂ ਗਾਉਣ ਲੱਗਦੇ ਫਿਰ ਸਾਰਾ ਉਹ ਵੀ ਸਮਾਂ ਚੇਤੇ ਆ ਜਾਂਦਾ ਹੈ ਨਾ। ਤੇ ਲਓ ਮਾਣੋ ਤੁਸੀਂ ਇਸ ਘੋੜੀ ਦਾ ਆਨੰਦ। ਤੇ ਹੁਣ ਮੈਂ ਤੁਹਾਨੂੰ ਨੁਕਤੇ ਵੱਲ ਆ ਜਾਓ, ਨੁਕਤਾ ਕਿ ਉਪਾਅ, ਹੈ ਨਾ। ਤੇ ਇਹ ਮਹਾਂਪੁਰਸ਼ ਦੱਸਦੇ ਨੇ, ਪੰਡਤਾਂ ਕੋਲੇ ਵੀ ਜਾਂਦੇ, ਉੱਥੇ ਪੈਸੇ ਦੇ ਕੇ ਆਉਂਦੇ ਹੈ ਨਾ। ਤੇ ਮੈਂ ਕੋਸ਼ਿਸ਼ ਕਰੀ ਆ, ਮੈਂ ਕਿੰਨੇ ਹੋਰ ਵੀ ਪਾਏ ਹੋਏ ਨੇ ਇਹ ਉਪਾਅ, ਤੇ ਜਾਂ ਮੈਂ ਗ੍ਰੰਥਾਂ 'ਚ ਪੜ੍ਹ ਲੈਂਦੀ ਹਾਂ ਜਾਂ ਮੈਂ ਆਪਣੇ ਮਹਾਂਪੁਰਸ਼ਾਂ ਤੋਂ ਸੁਣ ਲੈਂਦੀ ਹਾਂ। ਤੇ ਕਹਿੰਦੇ ਜੇ ਸਿਰ 'ਤੇ ਕਰਜ਼ਾ ਹੋਵੇ ਤਾਂ ਸ਼ਿਵਰਾਤਰੀ ਇੱਕ ਉਹਦਾ ਇੱਕ ਵੱਡੀ ਸ਼ਿਵਰਾਤਰੀ ਹੁੰਦੀ, ਮਹਾਂ ਸ਼ਿਵਰਾਤਰੀ ਹੁੰਦੀ ਹੈ, ਮਹੀਨੇ 'ਚ ਇੱਕ ਵਾਰੀ ਇੱਕ ਸ਼ਿਵਰਾਤਰੀ ਤਾਂ ਆਉਂਦੀ ਹੈ ਨਾ। ਤਾਂ ਤੁਸੀਂ ਕਿਸੇ ਵੀ ਸ਼ਿਵਰਾਤਰੀ ਦੇ ਸ਼ਾਮ ਦੇ ਸੂਰਜ ਜਦੋਂ ਸੂਰਜ ਅਸਤ ਹੋ ਰਿਹਾ ਹੋਵੇ, ਉਦੋਂ ਤੁਸੀਂ ਸ਼ਿਵ ਮੰਦਰ ਜਾਓ ਤੇ ਸ਼ਿਵਲਿੰਗ ਦੇ ਕੋਲ ਪੰਜ ਬੱਤੀ ਵਾਲਾ ਦੀਪ ਜਗਾਓ, ਦੇਸੀ ਘਿਓ ਦੀ ਲਾਉਣਾ ਪੰਜ ਬੱਤੀਆਂ ਵਾਲਾ, ਤੇ ਗੁਰੂ ਮੰਤਰ ਦਾ ਜਾਪ ਕਰੋ। ਜੇ ਕਿਸੇ ਨੂੰ ਗੁਰੂ ਮੰਤਰ ਨਹੀਂ ਆਉਂਦਾ, ਕਿਉਂਕਿ ਸਾਰਿਆਂ ਨੇ ਗੁਰੂ ਨਹੀਂ ਧਾਰੇ ਹੁੰਦੇ ਹੈ ਨਾ, ਤਾਂ ਤੁਸੀਂ ਫਿਰ ਸ਼ਿਵ ਜੀ ਦਾ ਮੰਤਰ ਸਭ ਨੂੰ ਆਉਂਦਾ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ, ਹੈ ਨਾ। ਇਹ ਪੰਜ ਕੁ ਮਿੰਟ ਇਹਨੂੰ ਜਪ ਲਓ, ਘੱਟੋ ਘੱਟ ਇੱਕ ਸੌ ਅੱਠ ਵਾਰੀ ਤਾਂ ਜ਼ਰੂਰ ਕਰ ਲਓ, ਹੈ ਨਾ। ਤੇ ਇਹ ਮੰਤਰ ਦਾ ਜਾਪ ਕਰੋ ਤੇ ਉਸ ਦਿਨ ਤੁਸੀਂ ਹੋ ਸਕੇ ਨੂਣ ਤੇ ਮਿਰਚ ਨਾ ਖਾਓ। ਜਦੋਂ ਤੁਸੀਂ ਅੱਜ ਸੋਮਵਾਰ ਵਾਲੇ ਦਿਨ ਜਾਓਗੇ ਨਾ, ਤਾਂ ਤੁਸੀਂ ਉੱਧਰ ਨੂਣ ਮਿਰਚ ਨਾ ਖਾਓ, ਦੁੱਧ ਨਾਲ ਹੀ ਰੋਟੀ ਖਾਓ, ਜਿਹੜਾ ਵੀ ਇਹ ਉਪਾਅ ਕਰਦੇ ਹੋ। ਪਰ ਸ਼ਿਵ ਭੋਲੇ ਨਾਥ ਇਹ ਜ਼ਰੂਰ ਤੁਹਾਡਾ ਇਹ ਮਸਲਾ ਹੱਲ ਕਰ ਦੇਣਗੇ। ਕਿ ਕਿਵੇਂ ਵੀ ਮਿਹਨਤ ਤਾਂ ਤੁਸੀਂ ਕਰਦੇ ਆਪਣਾ ਵੀ ਕੋਸ਼ਿਸ਼ ਤਾਂ ਹੁੰਦੀ ਹੋਈ ਨਾ ਵੀ ਸਾਡੇ ਸਿਰੋਂ ਆਹ ਭਾਰ ਲਹਿ ਜੇ, ਹੈ ਨਾ। ਕਰਜ਼ੇ ਵਾਸਤੇ ਦੱਸਿਆ, ਨਾਲੇ ਤੁਹਾਡੀ ਕਮਾਈ 'ਚ ਬਰਕਤ ਪਾਊਗਾ ਮੇਰਾ ਭੋਲਾ ਨਾਥ, ਨਾਲੇ ਤੁਹਾਡੇ ਸਿਰੋਂ ਉਹ ਸੁਰਖਰੂ ਕਰ ਦਊਗਾ। ਜ਼ਰੂਰ ਤੁਸੀਂ ਇਹ ਕਰਕੇ ਦੇਖੋ। ਇੱਕ ਸੋਮਵਾਰ ਜਾਓ, ਇੱਕ ਸੋਮਵਾਰ ਨਹੀਂ, ਮਹੀਨੇ ਮਗਰੋਂ ਕਾਸ਼ਤ ਸ਼ਿਵਰਾਤਰੀ, ਸੂਰਜ ਅਸਤ ਹੋ ਰਿਹਾ ਹੋਵੇ ਸ਼ਾਮ ਨੂੰ, ਸਮਝ ਗਏ? ਤੇ ਉਦੋਂ ਇਹ ਕਰਕੇ ਦੇਖੋ, ਪਰਮਾਤਮਾ ਭਲੀ ਕਰੂਗਾ। ਲਓ ਮਾਣੋ ਹੁਣ ਆਨੰਦ ਇਸ ਘੋੜੀ ਦਾ, ਤੇ ਇਹ ਤੇ ਵੀ ਉਪਾਅ ਵਾਸਤੇ ਵੀ ਵਿਚਾਰ ਕਰਿਓ ਭੋਲੇ ਸ਼ੰਕਰ ਨੇ, ਹੈ ਨਾ। ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀਆਂ ਕਲਾ 'ਚ ਰਹੋ। ਤੇ ਕੱਲ੍ਹ ਨੂੰ ਆਪਾਂ ਫੇਰ ਨਵੇਂ ਨੁਕਤੇ ਜਾਂ ਉਪਾਅ ਨਾਲ ਕੱਲ੍ਹ ਨੂੰ ਫੇਰ ਆਪਾਂ ਮਿਲਾਂਗੇ, ਹੈ ਨਾ। ਤੇ ਲਓ ਹੁਣ ਦਿਓ ਮੈਂ ਸਾਨੂੰ ਛੁੱਟੀ।